ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਪਿੰਡ ਨੰਗਲ ਦਿਆਲ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਦਲ ਪੰਥ। ਸੋ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ, ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਦਾਸ ਇੰਚਾਰਜ ਜੰਡਿਆਲਾ ਗੁਰੂ ਹਲਕਾ। 107 ਪਿੰਡਾਂ ਦੇ ਕਰੀਬ ਪਹੁੰਚ ਕੇ ਦੇਖਿਆ ਕਿ ਜਿਵੇਂ ਬਰਸਾਤ ਦਾ ਮਾਹੌਲ ਹੈ, ਬਰਸਾਤ ਦੀ ਵਜ੍ਹਾ ਨਾਲ ਬਹੁਤ ਸਾਰੇ ਕਿਸਾਨ ਵੀ ਪਰੇਸ਼ਾਨ ਆ ਤੇ ਗਰੀਬ ਵੀ ਕਿਤੇ ਨਾ ਕਿਤੇ। ਇੱਥੇ ਜੰਡਿਆਲਾ ਗੁਰੂ ਹਲਕੇ ਦੇ ਜੋ ਗਰੀਬ ਐਸਸੀ ਭਾਈਚਾਰਾ ਖਾਸ ਕਰਕੇ, ਇਹ ਵੀ ਕਿਤੇ ਨਾ ਕਿਤੇ ਬੜੇ ਹੀ ਹਾਲਾਤ ਇਹਨਾਂ ਦੇ ਵੀ ਖਸਤਾ ਨੇ। ਸੋ ਰਿਜ਼ਰਵ ਹਲਕਾ ਹੋਣ ਦੇ ਨਾਤੇ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜੋ ਸਾਰ ਲਈ ਜਾ ਰਹੀ ਹੈ ਇੱਥੇ ਇਹਨਾਂ ਦੀ। ਅਜੇ ਤਾਂ ਜਿਵੇਂ ਕਿ ਸੇਵਾ ਥੋੜ੍ਹੀ ਥੋੜ੍ਹੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ 107 ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਤੱਕ ਜੋ ਸੌਦੇ ਦੀ ਸਹਾਇਤਾ ਜਾਂ ਫਿਰ ਕਿਸੇ ਗਰੀਬ ਨੂੰ, ਲੋੜਵੰਦ ਨੂੰ ਕੋਈ ਦਵਾਈ ਦੀ ਸਹਾਇਤਾ ਜਾਂ ਫਿਰ ਕਿਸੇ ਗਰੀਬ ਦੇ ਬਾਲੇ ਟੁੱਟੇ ਹਨ, ਇਹ 1.5 ਸਾਲ ਤੋਂ ਜੋ ਸੰਸਥਾ ਸੇਵਾ ਨਿਭਾ ਰਹੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਹੀ ਲਗਾਤਾਰ। ਸੋ ਇੱਥੇ ਅੱਜ ਠੱਠੀਆਂ ਪਿੰਡ ਆਏ ਹਾਂ। ਠੱਠੀਆਂ ਪਿੰਡ ਵੇਖਿਆ ਕਿ ਵੀਰ ਦਾ ਜੋ ਘਰ ਹੈ, ਬਹੁਤ ਹੀ ਬਾਰਿਸ਼ ਦੇ ਨਾਲ ਬਾਲੇ ਅੰਦਰ ਜੋ ਛੱਤ ਆ, ਉਹ ਟੁੱਟੇ ਹੋਏ ਮੁੱਗ ਨਿਕਲੇ ਆ ਤੇ ਬੱਚੇ ਚਾਰ ਪੰਜ ਵੀਰ ਦੇ। ਸੋ ਸੰਸਥਾ ਵੱਲੋਂ ਇਹਨਾਂ ਨੂੰ ਇੱਕ ਤਰਪਾਲ ਦੀ ਸਹਾਇਤਾ ਦੇ ਕੇ ਜਾਂਦੇ ਹਾਂ, ਨਾਲ ਹੀ ਇਹਨਾਂ ਨਾਲ ਇੱਕ ਬਚਨ ਕਰਦੇ ਹਾਂ ਕਿ ਦਲ ਪੰਥ ਦੀ ਮਿਹਰ ਨਾਲ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀਆਂ ਜੋ ਛੱਤਾਂ ਵਾ, ਇੱਕ ਚੰਗੇ ਲੈਂਟਰ ਪਾ ਕੇ, ਤਾਂ ਜੋ ਇਹ ਵੀ ਵਿਚਾਰੇ ਗਰੀਬ ਆਪਣਾ ਜੋ ਚੰਗੀ ਤਰ੍ਹਾਂ ਸੁਚੱਜਾ ਜੀਵਨ ਜੀ ਲੈਣ।
ਪਿੰਡ ਜੇ?
ਮੇਰਾ ਨਾਂ ਹਰਜਿੰਦਰ ਕੌਰ ਹੈ, ਪਿੰਡ ਭੰਗਵਾਂ ਆ।
ਕੀ ਹਾਲਾਤ ਆ ਗਰੀਬ ਪਰਿਵਾਰਾਂ ਦੇ?
ਵੀਰ ਜੀ, ਹਾਲਾਤ ਬਹੁਤ ਮਾੜੇ ਨੇ। ਸਵੇਰ ਦੇ ਇਹਨਾਂ ਦੇ ਘਰਾਂ 'ਚ ਜਾ ਕੇ ਵੇਖਣ ਡਏ ਆ, ਬਹੁਤ ਪਾਣੀ ਆਇਆ ਘਰਾਂ ਦੇ ਵਿੱਚ, ਛੱਤਾਂ ਡਿੱਗਣ ਡੀਆਂ ਵਾ, ਕੋਠੇ ਚੋਣ ਡਏ ਉਹਨਾਂ ਦੇ, ਰੋਟੀ ਪਾਣੀ ਤੋਂ ਹੀ ਬੀਬੀਆਂ ਬੈਠੀਆਂ ਨੇ। ਅਸੀਂ ਸਵੇਰ ਦੇ ਘਰ ਘਰ ਜਾ ਕੇ ਵੇਖਿਆ ਨੇ, ਬੀਬੀਆਂ ਭੁੱਖੀਆਂ ਤਿਹਾਈਆਂ ਬੈਠੀਆਂ ਨੇ ਤੇ ਬਹੁਤ ਹਾਲਾਤ ਮਾੜੇ ਨੇ। ਘਰਾਂ ਦੇ ਵਿੱਚ ਪਾਣੀ ਵੜਿਆ ਵਾ ਤੇ ਵਿਚਾਰੀਆਂ ਬਹੁਤ ਵੀ ਡਈਆਂ ਨੇ ਇਸ ਤਰ੍ਹਾਂ ਤੜਫਣ ਵੀ ਕੀ ਕਰੀਏ ਤੇ ਕੀ ਕਰੀਏ ਨਾ ਕਰੀਏ। ਉਹ ਫਿਰ ਇਸ ਤਰ੍ਹਾਂ ਹੀ ਚਲੋ ਉਹਨਾਂ ਨੇ ਸਾਨੂੰ ਪੁੱਛਿਆ ਕਿ ਵੀ ਇਹਨਾਂ ਵੀਰ ਜੀ ਨੂੰ ਫੋਨ ਕਰੋ ਕਿ ਸਾਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ। ਤੇ ਫਿਰ ਚਲੋ ਵੀਰ ਜੀ ਨੂੰ ਹੀ ਫੋਨ ਕੀਤਾ, ਇਹ ਆਏ ਨੇ, ਇਹਨਾਂ ਦੀ ਬੀਬੀਆਂ ਦੀ ਮਦਦ ਕੀਤੀ ਹੈ, ਸੁਣਨ ਡਏ ਨੇ ਤੇ ਵੀ ਚਲੋ ਕਮਰਿਆਂ ਦੇ ਉੱਤੇ ਪਾਉਣ ਡਏ ਨੇ, ਤਰਪਾਲਾਂ ਪਾਉਣ ਡਏ ਨੇ। ਹਾਂਜੀ, ਤੇ ਵੀਰ ਜੀ ਸਵੇਰ ਦੇ ਸਾਡੇ ਨਾਲ ਹੀ ਨੇ, ਸਾਡੀ ਬਹੁਤ ਬੀਬੀਆਂ ਦੀ ਮਦਦ ਕਰਨ ਡਏ ਨੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਉਹ ਕੋਈ ਸਰਕਾਰ ਵੱਲੋਂ ਸਹੂਲਤ ਤੁਹਾਡੇ ਕੋਈ ਕੋਠਿਆਂ ਨੂੰ ਲੈ ਕੇ ਆਈ ਹੁਣ ਤੱਕ ਜੀ?
ਨਹੀਂ ਵੀਰ ਜੀ, ਕੋਈ ਸਹੂਲਤ ਨਹੀਂ ਆਈ। ਆਉਂਦੇ ਨੇ, ਵੋਟਾਂ ਲੈ ਕੇ ਚਲੇ ਜਾਂਦੇ ਨੇ, ਹੋਰ ਵੀ ਬਹੁਤ ਆਉਂਦੇ ਨੇ, ਆਣ ਕੇ ਸੁਣਦੇ ਨੇ, ਇਹਨਾਂ ਦੇ ਕੋਠੇ ਲਿਖ ਕੇ ਖੜਦੇ ਨੇ, ਪਰ ਅਜੇ ਤੱਕ ਕੋਈ ਨੇ ਕਿਸੇ ਦੀ ਛੱਤ ਨਹੀਂ ਬਦਲੀ, ਕਿਸੇ ਨੇ ਕਿਸੇ ਦਾ ਕੋਠਾ ਨਹੀਂ ਪਾ ਕੇ ਦਿੱਤਾ ਵੀ। ਇਸ ਤਰ੍ਹਾਂ ਜਿਹੜੇ ਪਿੰਡਾਂ 'ਚ ਆਣ ਕੇ ਲਿਖ ਕੇ ਖੜਦੇ ਨੇ, ਪਰ ਕੋਈ ਆਣ ਕੇ ਇਹਨਾਂ ਦੀ ਸੁਣਾਈ ਨਹੀਂ ਹੁੰਦੀ ਵੀ। ਅਜੇ ਤੱਕ ਕਿਸੇ ਨੇ ਇਹਨਾਂ ਦੀ ਕਿਸੇ ਨੇ ਪੁੱਛਿਆ ਗਿੱਛਿਆ ਨਹੀਂ ਇਹਨਾਂ ਨੂੰ।
ਹਾਂਜੀ ਭੈਣਾ, ਕੀ ਨਾਮ, ਕਿਹੜਾ ਪਿੰਡ ਆਪਣਾ?
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ, ਪਿੰਡ ਭੰਗਵਾਂ ਦੀ ਰਹਿਣ ਵਾਲੀ ਹਾਂ।
ਆ ਕੀ ਹਾਲਾਤ ਨੇ ਕੋਠਿਆਂ ਦੇ?
ਹਾਲਾਤ ਬਹੁਤ ਮਾੜੇ ਜੇ।
ਅੱਛਾ ਜੀ।
ਰਾਤ ਅਸੀਂ ਬਹਿ ਕੇ ਕੱਟੀ, ਬੜੀ ਔਖੀ ਰਾਤ ਕੱਟੀ ਹੈ।
ਅੱਛਾ ਜੀ। ਕਿੰਨੇ ਚਿਰ ਤੋਂ ਤੁਸੀਂ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਜੀ?
ਕਾਫੀ ਟਾਈਮ ਤੋਂ ਇਹ ਹਾਲਾਤਾਂ ਵਿੱਚ ਰਹਿੰਦੇ ਨੇ, ਮੈਂ ਆਪਣੇ ਮਾਪਿਓ ਦੇ ਘਰੇ ਰਹਿੰਦੀ ਹਾਂ।
ਆਪਣੇ ਮਾਤਾ ਪਿਤਾ ਦੇ ਘਰੇ ਰਹਿੰਦੇ?
ਹਾਂਜੀ।
ਤੁਹਾਡੇ ਪਤੀ ਕੀ ਕਰਦੇ ਨੇ?
ਪਤੀ ਮੇਰਾ ਨਸ਼ਾ ਪੱਤਾ ਬਹੁਤ ਕਰਦੇ, ਕੁੱਟ ਮਾਰ ਕੇ ਚਲ ਜਾਂਦੇ, ਖਰਚਾ ਕੋਈ ਨਹੀਂ।
ਦੱਸਿਆ ਨਹੀਂ ਕਿਸੇ ਨੂੰ, ਸਰਕਾਰ ਨੂੰ, ਕਿਸੇ ਅਧਿਕਾਰੀ ਨੂੰ ਇੱਥੇ ਤੁਸੀਂ?
ਕੋਈ ਸੁਣਦਾ ਹੀ ਨਹੀਂ ਆ, ਸੁਣੇ ਤੇ ਫਿਰ ਬੋਲੀਏ ਅੱਗੇ।
ਕੀ ਮੰਗ ਕਰਦੇ ਜੋ ਤੁਹਾਡੇ ਘਰ ਸਮਾਜ ਸੇਵੀ ਵੀ ਪਹੁੰਚੇ ਆ?
ਮੰਗ ਇਹ ਕਰਦੇ ਆ ਕਿ ਸਰਕਾਰਾਂ ਨੂੰ ਨਸ਼ਾ ਪੱਤਾ ਬੰਦ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਗਰੀਬਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਉਹ ਤੇ ਕਹਿੰਦੇ ਅਸੀਂ ਕਰ ਰਹੇ ਹਾਂ, ਲਗਾਤਾਰ ਯੁੱਧ ਛਿੜਿਆ ਹੋਇਆ। ਇੱਧਰ ਤੁਹਾਡੇ ਕੋਈ ਆਈ ਨਹੀਂ ਪੁਲਿਸ, ਰੇਡ ਰੂਡ ਕੋਈ ਹੋਈ ਨਹੀਂ?
ਨਹੀਂ, ਰੇਡ ਕੋਈ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ।
ਅੱਜ ਕਿੰਨੇ ਕੋਠੇ ਜਿਹੜੇ ਤੁਹਾਡੇ ਚੋ ਰਹੇ ਜਿੱਥੇ ਤੁਸੀਂ ਰਹਿੰਦੇ?
ਦੋ ਕਮਰੇ ਸਾਡੇ।
ਅੱਛਾ ਜੀ।
ਹਾਂਜੀ।
ਤੇ ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ ਤੁਹਾਡਾ ਕੋਈ?
ਨਹੀਂ, ਨਹੀਂ, ਕੋਈ ਰਿਸ਼ਤੇਦਾਰ
ਕਿੰਨੇ ਮੈਂਬਰ ਜੇ ਤੁਸੀਂ ਇਹ ਘਰ ਦੇ ਵਿੱਚ ਰਹਿ ਰਹੇ?
ਇਹ ਘਰ 'ਚ ਮੈਂ ਤੇ ਮੇਰਾ ਬੇਟਾ ਰਹਿ ਰਹੇ।
ਕਮਾਉਣ ਵਾਲਾ ਕੌਣ ਹੈ?
ਕਮਾਉਣ ਵਾਲਾ ਕੋਈ ਨਹੀਂ, ਮਾਂ ਪਿਓ ਮੇਰਾ ਇੱਥੇ ਨਹੀਂ, ਉਹ ਜਲੰਧਰ ਰਹਿੰਦੇ।
ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਭੈਣੇ?
ਗੁਜ਼ਾਰਾ ਮੈਂ ਆਪਣਾ ਦਿਹਾੜੀ ਦੱਪਾ ਕਰਕੇ ਤੇ ਫਿਰ ਕੰਮ ਕਰਕੇ ਰੋਟੀ ਖਾਂਦੀ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਵੇਖੋ ਜੀ, ਜੋ ਬਾਰਿਸ਼ ਦਾ ਮੌਸਮ ਪੰਜਾਬ ਦੇ ਵਿੱਚ ਚੱਲਣ ਡਿਆ, ਬਹੁਤ ਹੀ ਗਰੀਬ ਪਰਿਵਾਰਾਂ ਦੇ ਜਿਨ੍ਹਾਂ ਦੇ ਕੱਚੇ ਮਕਾਨ ਵਾ, ਬਹੁਤ ਹੀ ਬੁਰੇ ਹਾਲਾਤ ਵਾ ਤੇ ਕੱਚੇ ਮਕਾਨ ਜਿਹੜੇ ਉਹ ਬਹੁਤ ਚੋਣ ਡਏ ਆ ਤੇ ਨਗਰੋ ਨਗਰੀਆਂ ਦੇ ਫੋਨ ਆਈ ਜਾਣ ਡੇ। ਵੇਖੋ, ਕਈ ਸਰਕਾਰਾਂ ਆ ਗਈਆਂ, ਕਈ ਚਲ ਗਈਆਂ, ਪਰ ਗਰੀਬਾਂ ਦੀ ਕਿਸੇ ਨੇ ਵੀ ਸਾਰ ਨਹੀਂ ਲਈ। ਇਸ ਕਰਕੇ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ ਜੰਡਿਆਲੇ ਹਲਕੇ ਦੇ ਵਿੱਚ ਗਰੀਬਾਂ ਪਰਿਵਾਰਾਂ ਦੇ ਘਰ ਘਰ ਜਾ ਕੇ ਉਹਨਾਂ ਦੀ ਸਾਰ ਲੈਣ ਡਈ ਆ ਤੇ ਗਰੀਬ ਪਰਿਵਾਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੇ ਵੀ ਕੱਚੇ ਮਕਾਨ ਵਾ, ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੱਕੇ ਕਰਕੇ ਦੇਵਾਂਗੇ। ਇਹ ਭਾਈ ਮਨਜੀਤ ਸਿੰਘ ਦਾ ਵਾਅਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭਾਰੀ ਬਰਸਾਤ ਹੋਣ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਕੱਚੇ ਕੋਠੇ ਸਨ, ਬਾਲਿਆਂ ਵਾਲੀਆਂ ਛੱਤਾਂ ਸਨ, ਬਹੁਤ ਜ਼ਿਆਦਾ ਨੁਕਸਾਨ ਹੋਏ ਆ। ਚੋ ਚੋ ਕੇ ਸਾਰੇ ਹੀ ਜਿਹੜੇ ਸਮਾਨ ਬਰਬਾਦ ਹੋ ਗਏ ਆ, ਬਹੁਤਿਆਂ ਦੀਆਂ ਛੱਤਾਂ ਡਿੱਗ ਪਈਆਂ ਹਨ। ਇਸੇ ਤਰ੍ਹਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਫਸਲਾਂ ਦੀ ਬਰਬਾਦੀ ਹੋਈ ਹੈ। ਹਜ਼ਾਰਾਂ ਏਕੜ ਝੋਨਾ ਜਿਹੜਾ ਤਬਾਹ ਹੋਇਆ ਵਾ। ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿੱਥੇ ਗਰੀਬ ਪਰਿਵਾਰਾਂ ਦੇ ਜਿਹੜੇ ਕੱਚੇ ਕੋਠੇ ਖਤਮ ਹੋਏ ਹਨ, ਚੋ ਚੋ ਕੇ ਸਮਾਨ ਖਰਾਬ ਹੋਇਆ, ਉਹਨਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਤੇ ਨਾਲ ਹੀ ਕਿਸਾਨ ਭਰਾਵਾਂ ਨੂੰ ਵੀ, ਕਿਸਾਨ ਵੀਰਾਂ ਨੂੰ ਵੀ ਉਹਨਾਂ ਜਿਹੜੀਆਂ ਫਸਲਾਂ ਤੇ ਇੰਨੇ ਇੰਨੇ ਪੈਸੇ ਖਰਚੇ ਲਾ ਕੇ ਫਸਲਾਂ ਤਿਆਰ ਕੀਤੀਆਂ, ਬਰਬਾਦ ਹੋਈਆਂ, ਉਹਨਾਂ ਦੇ ਮੁਆਵਜ਼ੇ ਦਿੱਤੇ ਜਾਣ। ਤੇ ਇਸੇ ਤਰ੍ਹਾਂ ਹੀ ਭਾਈ ਮਨਜੀਤ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਹਲਕਾ ਜੰਡਿਆਲਾ ਗੁਰੂ, ਜਿਨ੍ਹਾਂ ਦੇ ਉਹ ਆਪ ਇੰਚਾਰਜ ਹਨ, ਤੇ ਉਹਨਾਂ ਵੱਲੋਂ ਭਾਈ ਹਰਵਿੰਦਰ ਸਿੰਘ ਜੀ ਫੌਜੀ, ਪਿੰਡ ਨੰਗਲ ਦਿਆਲ, ਨਵੇਂ ਪਿੰਡ ਦੇ ਨੇੜੇ ਮਹਿਤਾ ਰੋਡ ਤੇ, ਜੋ ਤਰਪਾਲਾਂ ਦੀ ਸੇਵਾ ਲੈ ਕੇ ਆਏ ਹਨ। ਜਿੱਥੇ ਵੀ ਗਰੀਬ ਪਰਿਵਾਰਾਂ ਦੇ ਘਰਾਂ ਦੀਆਂ ਛੱਤਾਂ ਦਾ ਜਾਂ ਕੋਈ ਨੁਕਸਾਨ ਹੋ ਰਿਹਾ, ਉਹ ਤਰਪਾਲਾਂ ਦੀ ਸੇਵਾ ਦੇ ਰਹੇ ਆ। ਭਾਈ ਹਰਵਿੰਦਰ ਸਿੰਘ ਫੌਜੀ ਜੀ ਨਾਲ ਸੰਪਰਕ ਕਰ ਲਿਆ ਜਾਵੇ। ਇਹ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਹਲਕਾ ਜੰਡਿਆਲਾ ਗੁਰੂ ਵੱਲੋਂ ਗਰੀਬ ਲੋਕਾਂ ਦੀ ਮਦਦ ਵਾਸਤੇ ਜਿਹੜਾ ਕੈਂਪ ਲਾਇਆ ਹੋਇਆ ਵਾ, ਇਸ ਦੀ ਸਹੂਲਤ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।